ਨਾ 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 ਤੁਸੀਂ ਬੰਦੇ ਕੁੱਟਦੇ ਹੋ ਤੁਸੀਂ ਬੰਦੇ ਕੁੱਟਦੇ ਹੋ ਬੰਦੇ ਕੁੱਟਦੇ ਹੋ ਤੁਸੀਂ ਤੁਸੀਂ ਬੰਦੇ ਕੁੱਟਦੇ ਹੋ ਬੰਦੇ ਕੁੱਟਦੇ ਹੋ ਤੁਸੀਂ ਲੰਦੇ ਪਾਪਾ ਕੇ ਬੰਦੇ ਕੁੱਟਦੇ ਹੋ ਲੰਦੇ ਪਾਪਾ ਕੇ ਬੰਦੇ ਕੁੱਟਦੇ ਹੋ ਲੰਦੇ ਪਾਪਾ ਕੇ ਹੈ ਸਮਾਨ ਫੜਾ ਇਹਨੂੰ ਪਾ ਕੇ ਹੁਣ ਜਿੰਦਾਬਾਦ ਜਿੰਦਾਬਾਦ ਕਰਦਾ ਓਏ ਧੱਕਾ ਪੁਲਿਸ ਬੰਦੇ ਘੁੱਟਦੀ ਆ ਅਸੀਂ ਸਾਡ ਤੋੜ ਗਏ ਲੈ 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 ਓਏ ਫੋਨ ਫੜ ਕੇ ਰੱਖ ਪੰਜਾਬ プラス ਮਰਦਾ ਗੱਡੀ ਦੇ ਰੋ ਗੱਡੀ ਦੇ ਮੂਰੇ ਮੋਟਰਸਾਈਕਲ ਲਾਓ ਮੋਟਰਸਾਈਕਲ ਲਾਓ ਗੱਡੀ ਦੇ ਮੂਰੇ ਮੋਟਰਸਾਈਕਲ ਲਾਓ ਗੱਡੀ ਦੇ ਮੂਰੇ ਪੰਜਾਬ ਮੋਟਵਾ ਮੋਟਰਸਾਈਕਲ ਲਾਓ ਗੱਡੀ ਦੇ ਮੂਰੇ ਓ ਸਾਡੇ ਕੱਤੋਂ ਬੰਦੇ ਚੱਕ ਕੇ ਲਿਜਾਉਂਦੇ ਆ ਨਜ਼ਾਇਰ ਮੈਂ ਤੁਹਾਨੂੰ ਡਰਸ ਦਿਓ ਭਾਜੀ ਤੁਸੀਂ ਰੇਟਰ ਮੰਡਾ ਹੁੰਦੇ ਮਸਲ ਮੱਥੇ ਆਈ ਨਹੀਂ ਵੀ ਧੱਕਾ ਕਰਦੇ ਆ ਚੱਕ ਕੇ ਲੈ ਗਏ ਰਸ਼ਮ ਚੱਕ ਕੇ ਲੈ ਗਏ ਕੋਈ ਨਹੀਂ ਪਤਾ ਤੁਸੀਂ ਕਿਸੇ ਚੱਕ ਰਹੇ ਹੋ ਭਾਜੀ ਪੱਥਰ ਤੋਂ ਨਜ਼ਾਇਰ ਹੀ ਕੰਮ ਹੋ ਰਿਹਾ ਮਾਨ ਫੜਿਆ ਤੁਸੀਂ ਆਏ ਹੋ ਤੁਸੀਂ ਅਸੀਂ ਲੈ ਆਏ ਆ ਅੱਜ ਤੁਸੀਂ ਕਿਹੜੇ ਕਿਹੜੇ ਗਰਮ ਚ ਕਿੰਨਾ ਤੁਸੀਂ ਚੱਕਿਆ ਵਸੋ ਸ਼ੁਕਰੀਆ ਚੱਕਿਆ ਵਾਹ ਜੀ ਬੰਦਾਵਾ ਰੇਲਰ ਤੋਂ ਲਾ ਲੇਕਸ਼ਨ ਕਮਿਸ਼ਨ ਨੂੰ ਬੁਲਾਓ ਅੱਜ ਆ ਤੁਸੀਂ ਦਫਤਰ ਕਾਂਗੜਾ ਦਫਤਰ ਆ ਤੁਸੀਂ ਉੱਤ ਬੰਦੇ ਜਾ ਕੇ ਬਜੋਰਾ ਦੋਨੋਂ ਟੋੜਿਆ ਸ਼ੀਸ਼ਾ ਟੋੜਿਆ ਦਫਤਰ ਟੋੜਿਆ ਫੋਟੋ ਖਿੱਚ ਦਫਤਰ ਟੋੜਿਆ ਸ਼ੀਸ਼ਾ ਨੂੰ ਟੋੜੋ ਨਹੀਂ ਨਹੀਂ ਨਜ਼ਰ ਕਰਦੇ ਹੋ ਤੁਸੀਂ ਲੋਕ ਆਇਆ ਤੁਹਾਡਾ ਬੱਗਰ ਸ਼ੇਰ ਆ ਗਿਆ ਕੋਈ ਨਹੀਂ ਯਾਰ ਯਾਰ ਕੋਈ ਗੱਲ ਐ ਬਾਏ ਇਲੈਕਸ਼ਨ ਕੇਜਰੀ ਬਹੁਤ ਪੰਜਾਬੀਆਂ ਆਈ ਅਸੀਂ ਪੰਜਾਬੀਆਂ ਦੇ ਪਿੱਛੇ ਲੱਗ ਕੇ ਬੋਲੋ ਆ ਪੰਜਾਬੀਆਂ ਦਾ ਹੱਕ ਬਣਦਾ ਆ ਪੱਕੇ ਦਾ ਬੋਲੋ ਸਾਡੀ ਦਾ ਨਹੀਂ ਆਉਂਦੀ ਪਿਆ ਮੇਰੀ ਪਰਮਟ ਨਹੀਂ ਆਈ ਅਸੀਂ ਪੰਜਾਬੀ ਨਹੀਂ ਉਹਦਾ ਸੁਪਾਏ ਦੀ ਨਹੀਂ ਤੁਸੀਂ ਤੁਮਨ ਸਾਹਿਬ ਉਦੋਂ ਕਿਉਂ ਨਹੀਂ ਆਏ ਸਾਹਿਬ ਜੀ ਤੁਸੀਂ ਉਦੋਂ ਕਿਉਂ ਨਹੀਂ ਆਏ ਕੋਈ ਪੱਤਰ ਕਿ ਮੈਂ ਅੰਦਰ ਕਰਕੇ ਸਰ ਮੈਨੂੰ ਮੈਂਬਰ ਅਡਰੈਸ ਦਿਖਾ ਦੇ ਬੰਦੇ ਤੀ ਚੱਕੇ ਨਹੀਂ ਪਿਆ 500 ਬੰਦੇ ਨੇ ਦੇਖਿਆ ਇੱਥੇ ਸਭ ਤੁਸੀਂ ਤੁਹਾਨੂੰ ਲੰਮਾ ਭਾਗੇ ਚੱਕੇ ਲੱਗੇ ਨਹੀਂ ਕੋਈ ਕਹੀਂ ਉਹ ਕ੍ਰਿਮੀਨਲ ਆਇਆ ਸਵਾ ਘੰਟੇ ਬਾਅਦ ਪਹੁੰਚ ਗਈ ਇੱਥੇ ਕਿਹਨਾਂ ਨੇ ਤੁਹਾਡੇ ਕਿਹਨਾਂ ਨੇ ਲੱਤਰ ਸਾਰੇ ਨੇ ਕੋਈ ਥੋੜਾ ਕਰੀਅਰ ਬਟਾ इ भाजी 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 वेलो सर की मैदान की है जी कहते दफ्तर तो यह रोक लग रहे राशन की ਆ ਕੀ ਲਿਖ ਰਹੇ ਹੋ ਜੀ ਆ ਹੁਣੇ ਕੀ ਕਿਹੜੀ ਚਿੱਠੀ ਐ ਦਿਖਾਓ ਸਰ ਕਿਹੜੀ ਚਿੱਠੀ ਐ ਨਹੀਂ ਨਹੀਂ ਆ ਲਾਈਵ ਹੋ ਤੁਸੀਂ ਆ ਸ਼ੂਚੀ ਦੇ ਪੇਜ ਤੋਂ ਸ਼ੇਰੂ ਮੇਰਾ ਓਏ ਆ ਹੁਣੇ ਚਿੱਠੀ ਲਿਖ ਰਹੇ ਨੇ ਹੁਣੇ ਚਿੱਠੀ ਲਿਖ ਰਹੇ ਨੇ ਚਿੱਠੀ ਲਿਖ ਰਹੇ ਨੇ ਲਾਈਵ ਲਿਆ ਚਿੱਠੀ ਲਿਖ ਰਹੇ ਨੇ ਹੁਣੇ ਹੁਣੇ ਕੰਪਲੀਟ ਲਿਖ ਰਹੇ ਨੇ ਨਵੀਂ ਕੰਪਲੀਟ ਹੁਣੇ ਕੰਪਲੀਟ ਲਿਖ ਰਹੇ ਨੇ ਹੁਣੇ ਕੰਪਲੀਟ ਲਿਖ ਰਹੀ ਐ ਕਿਹੜੀ ਕੰਪਲੀਟ ਆ ਹੁਣੇ ਕੰਪਲੀਟ ਲਿਖੀ ਐ ਤੁਸੀਂ ਹੁਣੇ ਕੰਪਲੀਟ ਲਿਖੀ ਐ ਤੁਸੀਂ

ਉਹ ਪਾਲੀ ਥੋੜੇ ਚ ਪਤਾ ਨਹੀਂ ਕੀ ਆ ਓਏ ਸਾਡੇ ਚ ਗੁੱਸਾ ਕਿੱਲਾ ਸਾਡੇ ਚ ਪੰਜਾਬੀਆਂ ਦਾ ਕੋਈ ਲੱਗਿਓ ਦਿੱਲੀ ਵਾਲਿਆਂ ਨੂੰ ਮਗਰਿਆ ਹੋਰ ਸਿੱਖੀ ਆਪਣੀ ਓਏ ਮਿਲਾਂ ਸਿੱਖੀ ਰੋਡ ਤੇ ਪੰਜਾਬ ਦੀ ਕਰ ਕਰ ਉਹ ਨਾ ਯਾਰ ਮੈਂ ਇਕੱਲਾ ਮੈਂ ਕਰ ਰਿਹਾ ਰਿਕਾਰਡ ਸਾਡੀ ਉੱਥੇ 60 ਮਿੰਟ ਉਹ ਭਾਈ ਪਰਿਆ ਲੋਜ ਇੱਕ ਮਿੰਟ ਨਹੀਂ ਆਏ ਉਹ ਭਾਈ ਉਹ ਉੱਥੇ 60 ਮਿੰਟ ਰੇਰ ਬਈਓ ਚਲੀ ਆਏ ਉੱਥੇ ਸੁੱਤੇ ਸੀ ਅਸੀਂ ਉਹਨਾਂ ਦਾ ਨਸ਼ਾ ਵੇਚਦੇ ਵੇਚ ਕੀ ਗੱਲ ਉਹ ਸਾਡੇ ਪੰਜਾਬੀ ਕੀ ਹੋਇਆ ਕੀ ਸਾਨੂੰ ਹੱਥ ਪਾਣਗੇ ਪੱਕਾ ਪਿਆ ਆਪਾਂ ਦੱਸਦੇ ਯਾਰ ਕੋਈ ਦਰਸਾ ਥੋੜਾਗੇ ਆਹ ਦੱਸ ਕੋਰੇ ਹੀ ਸਭਰੇ ਸੀ ਸਾਡਾ ਲੋਕ ਤੋੜਿਆ ਤਾਂ ਕਹਿਣਾ ਕੱਢਿਆ ਬਾਹਰ ਨਹੀਂ ਲੱਖਣੀ ਹੱਥ ਬੰਦੇ ਨੇ ਹੱਥ ਮਾਣਾ ਸੱਖਾ ਨਹੀਂ ਪਿਆ ਭੈਰ ਦੇ ਲੰਦ ਦੇ ਦਾਂਗੇ ਚੁੱਪ ਚੁੱਪ ਸਾਰੇ ਅੰਤ ਦੇ ਕਾਂਗਰਸ ਸਾਡੇ ਨੂੰ ਕਹਿਚੋ ਚਲੋ ਜੀ ਚਲਿਏ ਸਾਰੇ ਸਾਰੇ ਮੀਡੀਆ ਨੂੰ ਲਾਓ ਇਸੇ ਨੂੰ ਬੇਨਤੀ ਹੈ ਜੀ ਜੋਹਰ ਨਗਰ ਦੇ ਵਿੱਚ ਖੜਿਆ ਸ਼੍ਰੀ ਭਾਰਤੀ ਜਨਾਸੀ ਜੀ ਜਿਹੜਾ ਆਪਦੇ ਆਪ ਨੂੰ ਪਛਾਣ